Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਇੱਕ ਗੱਲਬਾਤ ਸਾਂਝੀ ਕਰਨੀ ਹੈ। ਵੈਨਕੂਵਰ ਪੁਲਿਸ ਦੀ ਇੱਕ ਵਾਰਨਿੰਗ ਆ ਕਿ ਇੱਕ ਬਲੈਸਿੰਗ ਸਕੈਮ ਹੋ ਰਿਹਾ, ਇਹਦੇ ਤੋਂ ਬਚ ਕੇ ਰਹੋ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦੂਜਾ, ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਘਟੀ ਹੈ। ਤੀਜਾ, ਅਲਬਰਟਾ ਦੇ ਵਿੱਚ ਜਿਹੜੀ ਰੀਕਾਲ ਕੈਂਪੇਨ ਚੱਲ ਰਹੀ ਆ, ਉਹਦੇ ਸੰਬੰਧੀ ਜੇਸਨ ਕੇਨੀ ਦਾ ਬਿਆਨ ਆਇਆ ਆ। ਇੱਕ ਜਿਹੜੀ ਕੈਨੇਡਾ ਤੋਂ ਅਮਰੀਕਾ ਟਰੈਵਲ ਘਟਣ ਦੇ ਨਾਲ ਵਾਸ਼ਿੰਗਟਨ ਦੇ ਜਿਹੜੇ ਬਿਜ਼ਨਸ ਨੇ ਉਹਨਾਂ ਦੇ ਉੱਤੇ ਬੜਾ ਮਾੜਾ ਅਸਰ ਪੈ ਰਿਹਾ। ਤੇ ਇੱਕ ਜਿਹੜੇ ਆਸਟ੍ਰੇਲੀਆ ਦੇ ਟੀਨ ਨੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਬੈਨ ਕੀਤਾ ਗਿਆ, ਉਹਦੇ ਸੰਬੰਧੀ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਵੈਨਕੂਵਰ ਪੁਲਿਸ ਦੀ ਇੱਕ ਚੇਤਾਵਨੀ। ਚੇਤਾਵਨੀ ਕੀ ਹੈ ਇਹ? ਚੇਤਾਵਨੀ ਉਹਨਾਂ ਨੇ ਇਹ ਦਿੱਤੀ ਆ, ਖਾਸ ਤੌਰ ਦੇ ਉੱਤੇ ਜਿਹੜੀ ਲੋਕਲ ਚਾਈਨੀਜ਼ ਕਮਿਊਨਿਟੀ ਆ ਉਹਦੇ ਵਿੱਚ ਇਦਾਂ ਦੇ ਸਕੈਮ ਹੋ ਰਹੇ ਨੇ ਤੇ ਇਹ ਸਕੈਮ ਕਿਸੇ ਦੇ ਨਾਲ ਵੀ ਹੋ ਸਕਦਾ ਆ, ਇਹ ਤੋਂ ਜਿੰਨਾ ਬਚ ਸਕਦੇ ਆ ਬਚੋ। ਖਾਸ ਤੌਰ ਦੇ ਉੱਤੇ ਹੋਇਆ ਕੀ ਆ, ਜਿਹੜੀ ਇੱਕ ਬਜ਼ੁਰਗ ਔਰਤ ਸੀ ਵੈਨਕੂਵਰ ਦੇ ਵਿੱਚ, ਉਹਦੇ ਨਾਲ ਇਹ ਸਕੈਮ ਹੋਇਆ ਤੇ ਕਈ ਹਜ਼ਾਰਾਂ ਡਾਲਰ ਦਾ ਸਕੈਮ ਦੱਸਿਆ ਜਾ ਰਿਹਾ। ਕੀਤਾ ਕੀ ਆ, ਉਹ ਕਹਿੰਦੇ ਉਹਨਾਂ ਨੇ ਆ ਕੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ, ਇਹਨੂੰ ਬਲੈਸਿੰਗ ਸਕੈਮ ਕਹਿ ਰਹੇ ਆ। ਬਲੈਸਿੰਗ ਸਕੈਮ ਦਾ ਮਤਲਬ ਇਹ ਆ ਕਿ ਉਹ ਇੱਦਾਂ ਪ੍ਰਟੈਂਡ ਕਰਦੇ ਆ ਕਿ ਅਸੀਂ ਤੁਹਾਡੇ ਲਈ ਕੁਝ ਚੰਗਾ ਜਿੱਦਾਂ ਧਾਰਮਿਕ ਤੌਰ ਦੇ ਉੱਤੇ ਕਰ ਰਹੇ ਆ ਤਾਂ ਕਿ ਤੁਹਾਨੂੰ ਜ਼ਿਆਦਾ ਤੁਹਾਡੀ ਸਿਹਤ ਚੰਗੀ ਹੋਵੇ, ਤੁਹਾਡੇ ਕੋਲੇ ਪੈਸਾ ਧੇਲਾ ਜ਼ਿਆਦਾ ਆਵੇ ਤੇ ਤੁਸੀਂ ਪ੍ਰੋਟੈਕਟਡ ਰਹੋ। ਖਾਸ ਤੌਰ ਦੇ ਉੱਤੇ ਜਿਹੜੇ ਬਜ਼ੁਰਗ ਜਿਨ੍ਹਾਂ ਕੋਲੇ ਪੈਸਾ ਜ਼ਿਆਦਾ ਆ ਜਾਂ ਪਿਆ ਆ, ਉਹਨੂੰ ਲੱਭ ਲੈਂਦੇ ਤੇ ਉਹਨਾਂ ਨੂੰ ਇਹਦਾ ਸ਼ਿਕਾਰ ਕਰਦੇ ਆ। ਸਕੈਮ ਦੇ ਵਿੱਚ ਹੁੰਦਾ ਕੀ ਆ ਕਿ ਸੀਨੀਅਰਸ ਨੂੰ ਟਾਰਗੇਟ ਕਰ ਰਹੇ ਆ ਖਾਸ ਤੌਰ ਦੇ ਉੱਤੇ, ਔਰ ਪੂਰੇ ਵੱਖ-ਵੱਖ ਥਾਵਾਂ ਦੇ ਉੱਤੇ ਕੀਤਾ ਜਾ ਰਿਹਾ, ਖਾਸ ਤੌਰ ਦੇ ਉੱਤੇ ਚਾਈਨੀਜ਼ ਕਮਿਊਨਿਟੀ ਨੂੰ ਟਾਰਗੇਟ ਕਰ ਰਹੇ ਆ। ਪਹਿਲੀ ਜਿਹੜੀ ਇਹਦੀ ਵਿਕਟਮ ਆ ਉਹ 74 ਸਾਲਾਂ ਦੀ ਔਰਤ ਆ। ਨਵੰਬਰ 16 ਨੂੰ ਇਹ ਘਟਨਾ ਵਾਪਰੀ ਆ। ਤਿੰਨ ਔਰਤਾਂ ਉਹਦੇ ਕੋਲੇ ਆਉਂਦੀਆਂ ਈਸਟ ਵੈਨਕੂਵਰ ਦੇ ਵਿੱਚ ਜਿਹੜੀ ਉੱਥੇ, ਤੇ ਉੱਥੇ ਆ ਕੇ ਉਹਨਾਂ ਨੂੰ ਇਹ ਕਹਿੰਦੀਆਂ ਕਿ ਤੂੰ ਪੈਸਾ ਲੈ ਕੇ ਆ ਕਿ ਜਿਹਦੇ ਨਾਲ ਅਸੀਂ ਤੈਨੂੰ ਬਲੈਸਿੰਗ ਦੇ ਸਕੀਏ। ਉਹ ਔਰਤ ਨੇ ਕਹਿੰਦੇ ਪਤਾ ਨਹੀਂ ਉਹਨੂੰ ਕਿੱਦਾਂ ਕਨਵਿੰਸ ਕੀਤਾ, ਇਹ ਹੁਣ ਪਤਾ ਨਹੀਂ ਗੱਲ ਕੀ, ਪਰ ਗੱਲ ਵੈਨਕੂਵਰ ਪੁਲਿਸ ਕਿਉਂਕਿ ਜਾਣਕਾਰੀ ਦੇ ਰਹੀ ਹੈ ਇਸ ਕਰਕੇ ਸੱਚੀ ਆ। ਉਹ ਕਹਿੰਦੇ $14,000 ਲੈ ਆਈ ਉਹ ਬੈਗ ਦੇ ਵਿੱਚ ਪਾ ਕੇ। $14,000 ਲਿਆ ਕੇ ਸਕੈਮਰ ਜਿਹੜੇ ਆ ਉਹਨਾਂ ਨੇ ਉਹ ਬਲੈਸਿੰਗ ਰਿਚੁਅਲ ਜਾਂ ਕੁਛ ਕੀਤਾ ਜੋ ਵੀ ਕਿ ਭਾਈ ਉਹਨੂੰ ਕੀਤਾ, ਤੇ ਉਹਦੇ ਤੋਂ ਬਾਅਦ ਜਿਹੜਾ ਉਹਨਾਂ ਨੇ ਹੌਲੀ ਦੇਣੀ ਉਹ ਜਿਹੜਾ ਬੈਗ ਸੀਗਾ ਉਹਨੂੰ ਸਵਿਚ ਕਰ ਲਿਆ ਇੱਕ ਖਾਲੀ ਬੈਗ ਦੇ ਨਾਲ, ਜਾਂ ਉਹਨੂੰ ਕਰਕੇ ਉਹਦਾ ਪੈਸਾ ਚੋਰੀ ਕੀਤਾ, ਲੈ ਗਏ ਤੇ ਉਹਨੂੰ ਇਹ ਕਿਹਾ ਭਾਈ ਇੱਦਾਂ ਹੀ ਜਿੰਨਾ ਪੈਸਾ ਲੈ ਕੇ ਆਈ ਆਪਣਾ ਘਰ ਨੂੰ ਲੈ ਜਾ ਤੇ ਘਰ ਜਾਣ ਤੱਕ ਬੈਗ ਖੋਲ੍ਹੀਂ ਨਾ। ਤੇ ਜਦੋਂ ਉਹ ਗਈ ਤੇ ਉੱਥੇ ਜਾ ਕੇ ਉਹਨੂੰ ਪਤਾ ਲੱਗਿਆ ਵੀ ਇਹ ਤੇ ਖਾਲੀ ਆ, ਉਹਦੇ ਨਾਲ ਧੋਖਾ ਹੋ ਗਿਆ। ਦੂਜਾ ਜਿਹੜਾ ਕੇਸ ਪਤਾ ਲੱਗਾ, ਇਹ ਵੀ ਇੱਕ ਬਜ਼ੁਰਗ ਔਰਤ ਆ। ਜਿੱਦਣ ਇਹਦੇ ਨਾਲ ਪਹਿਲੀ ਨਾਲ ਘਟਨਾ ਵਾਪਰਦੀ ਆ, ਉਹਦੇ ਤੋਂ 3 ਦਿਨ ਬਾਅਦ ਇਹ ਦੂਜੀ ਘਟਨਾ ਵਾਪਰਦੀ ਤੇ ਇੱਥੇ $1,20,000 ਦੇ ਲੁੱਟ ਹੋਇਆ।
ਉਹਨੂੰ ਕਹਿੰਦੇ ਵੀ ਤੂੰ ਕਿਸੇ ਤਰ੍ਹਾਂ ਚਲੇ ਜਾ ਤੇ ਜਾ ਕੇ ਵਿਕਟੋਰੀਆ ਡਰਾਈਵ ਤੇ ਕਿੰਗਜ਼ਵੇ ਦੇ ਨੇੜੇ ਉਹਨੂੰ ਮਿਲੇ ਆ ਤੇ ਉਹਨੂੰ ਕਹਿੰਦੇ ਕੈਸ਼ ਲੈ ਕੇ ਆ, ਵੀ ਉਸ ਕੈਸ਼ ਦੇ ਨਾਲ ਤੈਨੂੰ ਨਾਲੇ ਕੈਸ਼ ਮੋੜ ਦੇਣਾ, ਨਾਲੇ ਤੈਨੂੰ ਜੇ ਵੀ ਬਲੈਸਿੰਗਸ ਜਾਂ ਜੋ ਕੁਛ ਆ ਉਹ ਦੇ ਦੇਣਾ। ਉਹਨੂੰ ਕਨਵਿੰਸ ਕਰ ਲਿਆ ਵੀ ਜਾ ਕੇ ਬੈਂਕ ਦੇ ਵਿੱਚੋਂ ਤੇ ਪਬਲਿਕ ਟਰਾਂਜ਼ਿਟ ਦੇ ਵਿੱਚ ਬੱਸ 'ਚ ਜਾ ਕੇ ਤੇ ਉਹਨੇ $1,20,000 ਦੀ ਜਿਹੜੀ ਸੀਗੀਆਂ ਉਹਦੇ ਬੈਂਕ ਦੇ ਲਾਕਰ ਦੇ ਵਿੱਚ, ਸੇਫਟੀ ਬਾਕਸ ਦੇ ਵਿੱਚ ਸੋਨਾ ਜਾਂ ਗਹਿਣੇ ਜੋ ਕੁਛ ਪਏ ਸੀ ਉਹ ਲੈ ਆਏ, ਲਿਆ ਕੇ ਉਹਨੂੰ ਦਿੱਤੀਆਂ ਬਲੈਸਿੰਗਸ ਤੇ ਸਮਾਨ ਉਹਦਾ ਲਿਆ ਤੇ ਉਹਨੂੰ ਵੀ ਇੱਦਾਂ ਹੀ ਘਰ ਭੇਜ ਦਿੱਤਾ। ਉਹਨੂੰ ਰੀਅਲਾਈਜ਼ ਨਹੀਂ ਹੋਇਆ ਕਹਿੰਦੇ ਕਿ ਮੇਰੇ ਨਾਲ ਧੋਖਾ ਹੋ ਗਿਆ, ਵੀ ਅਸਲ ਦੇ ਵਿੱਚ ਰੀਅਲ ਦੇ ਵਿੱਚ ਹੋਇਆ ਕੀ ਹੈ। ਬਾਅਦ ਦੇ ਵਿੱਚ ਉਹਦੇ ਪਰਿਵਾਰ ਨੂੰ ਪਤਾ ਲੱਗਿਆ ਕਿ ਭਾਈ ਘਰ ਦਾ ਸੋਨਾ ਸਾਨਾ ਕਿੱਥੇ ਚਲੇ ਗਿਆ ਤੇ ਫਿਰ ਉਹਨਾਂ ਨੇ ਪੁਲਿਸ ਕੋਲੇ ਰਿਪੋਰਟ ਕੀਤੀ। ਪੁਲਿਸ ਇਹ ਕਹਿੰਦੇ ਵੀ ਕੇਸ ਦੋਵੇਂ ਆਪਸ ਦੇ ਵਿੱਚ ਜੁੜੇ ਲੱਗਦੇ ਆ, ਉਸੇ ਸਟਾਈਲ ਦੇ ਨੇ, ਉਸੇ ਤਰੀਕੇ ਦੇ ਨੇ ਤੇ ਉਸੇ ਤਰੀਕੇ ਦੇ ਨਾਲ ਇਹਨਾਂ ਨੇ ਕੀਤਾ। ਪੁਲਿਸ ਕਹਿੰਦੀ ਵੀ ਹੋ ਸਕਦਾ ਇਦਾਂ ਦੇ ਹੋਰ ਵੀ ਹੋਣ, ਸਾਨੂੰ ਦੱਸੋ। ਕਈ ਤਰ੍ਹਾਂ ਦੇ ਇਹ ਸਕੈਮ ਇਸ ਵੇਲੇ ਹੋ ਰਹੇ ਆ। ਸੋ $1,20,000 ਦਾ ਸੋਨਾ ਲਿਆ ਕੇ ਉਹਨੇ ਘਰੋਂ ਦੇ ਦਿੱਤਾ। ਜਦੋਂ ਆਪਾਂ ਗੱਲ ਕਰਦੇ ਹਾਂ ਉਦੋਂ ਇਦਾਂ ਲੱਗਦਾ ਵੀ ਇਦਾਂ ਨਹੀਂ ਹੁੰਦਾ, ਵੀ ਇਦਾਂ ਥੋੜ੍ਹਾ ਕੋਈ ਲਿਆ ਕੇ ਦੇ ਸਕਦਾ। ਉਹਨਾਂ ਕੋਲੇ ਕਨਵਿੰਸ ਕਰਨ ਦਾ ਤਰੀਕਾ ਤੁਹਾਡੇ ਕੋਲ ਇਹੀ ਆ ਵੀ ਆਹੀ ਕੁਛ ਕਰ ਰਿਹਾ। ਸੋ ਜਿਹੜਾ ਇਹ ਬਲੈਸਿੰਗ ਸਕੈਮ ਦੇ ਨਾਲ ਵੀ ਤੁਹਾਡੀ ਮਾੜੀ ਕਿਸਮਤ ਆਪਾਂ ਪਰੇ ਕਰ ਦੇਣੀ ਆ ਤੇ ਤੁਹਾਡਾ ਹੱਸਦਾ ਵਸਦਾ ਖੁਸ਼ਹਾਲ ਪਰਿਵਾਰ ਹੋਊਗਾ। ਗਿਫਟ ਕਾਰਡ ਫੋਨ ਸਕੈਮ ਇੱਥੇ ਕਿੰਨੇ ਹੋ ਰਹੇ ਆ ਪਿਛਲੇ ਦਿਨਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਹੁਣ ਕਿਉਂਕਿ ਆਹ ਜਿਹੜਾ ਹੌਲੀਡੇ ਸੀਜ਼ਨ ਆ, ਡੋਰ ਟੂ ਡੋਰ ਜਿਹੜੀ ਚੈਰਿਟੀ ਡੋਨੇਸ਼ਨ ਆ ਉਹਦੇ ਸਕੈਮ ਆ, ਉੱਥੋਂ ਤੁਹਾਡੇ ਸਮਾਨ ਚੱਕੇ ਜਾ ਰਹੇ ਆ। ਸੋ ਆ ਜਿਹੜਾ ਨਵਾਂ ਬਲੈਸਿੰਗ ਸਕੈਮ ਆ, ਵੈਨਕੂਵਰ ਪੁਲਿਸ ਨੇ ਖਾਸ ਚੇਤਾਵਨੀ ਦਿੱਤੀ ਹੈ ਵੀ ਇਹਦੇ ਤੋਂ ਬਚ ਕੇ ਰਹੋ। ਅਗਲੀ ਗੱਲਬਾਤ ਕੈਨੇਡਾ ਦੀ ਆਰਥਿਕਤਾ ਬਾਰੇ। ਕੈਨੇਡਾ ਨੇ ਜਿੰਨੀਆਂ ਇਹਨਾਂ ਨੂੰ ਆਸ ਸੀਗੀ ਉਹਦੇ ਤੋਂ ਜ਼ਿਆਦਾ ਨੌਕਰੀਆਂ ਐਡ ਕੀਤੀਆਂ। ਨਵੰਬਰ ਦੇ ਵਿੱਚ ਕੈਨੇਡੀਅਨ ਇਕਨੋਮੀ ਨੇ 45,000 ਨਵੀਆਂ ਜੌਬਸ ਕ੍ਰੀਏਟ ਕੀਤੀਆਂ। ਇਹ ਜਿਹੜੇ ਆਰਥਿਕ ਮਾਹਰ ਅਸਲ ਦੇ ਵਿੱਚ ਆਸ ਜਾਂ ਉਹਨਾਂ ਨੂੰ ਐਕਸਪੈਕਟੇਸ਼ਨ ਜਾਂ ਉਹਨਾਂ ਨੂੰ ਲੱਗਦਾ ਇਹ ਸੀ ਕਿ ਜਿਹੜਾ ਥੋੜ੍ਹੀਆਂ ਜਿਹੀਆਂ ਨੌਕਰੀਆਂ ਜਾਣਗੀਆਂ। ਸੋ ਇਹ ਬਹੁਤ ਇੱਕ ਸਟਰੋਂਗ ਸਰਪ੍ਰਾਈਜ਼ ਕਿਹਾ ਜਾ ਸਕਦਾ ਕਿ ਇਕਨੋਮੀ ਦੇ ਵਿੱਚ ਬੜਾ ਪੋਜ਼ੀਟਿਵ ਤੇ ਬੜਾ ਚੰਗਾ ਇੱਕ ਚੀਜ਼ ਆ ਕਿ ਇਹ ਆਸ ਕਰ ਰਹੇ ਸੀ ਕਿ ਕੁਛ ਜਿਹੜੀਆਂ ਲਾਸ ਹੋਊਗਾ, ਪਰ ਉਹਦੇ ਬਜਾਏ ਜਿਹੜੀਆਂ ਕਾਫੀ ਜ਼ਿਆਦਾ ਕ੍ਰੀਏਟ ਹੋਈਆਂ ਨੌਕਰੀਆਂ। ਅਨਐਮਪਲੋਇਮੈਂਟ ਰੇਟ ਇਹਦੇ ਨਾਲ ਡਿੱਗ ਪਿਆ ਕੁਦਰਤੀ ਤੌਰ ਦੇ ਉੱਤੇ, ਬੇਰੁਜ਼ਗਾਰੀ ਦੀ ਦਰ ਜਿਹੜੀ ਘਟ ਗਈ ਆ। 6.9% ਅਕਤੂਬਰ ਦੇ ਵਿੱਚ ਸੀਗਾ, ਜਿਹੜਾ ਇਸ ਵੇਲੇ 6.5% ਰਹਿ ਗਿਆ ਨਵੰਬਰ ਦੇ ਵਿੱਚ, ਮਤਲਬ ਪਿਛਲੇ ਮਹੀਨੇ ਦੇ ਵਿੱਚ ਜਿਹੜਾ ਸੀਗਾ, ਦਸੰਬਰ ਦੇ ਅੰਕੜੇ ਤੋਂ ਬਾਅਦ ਦੇ ਵਿੱਚ ਆਉਣਗੇ। ਸੋ ਇਹ ਦੂਜਾ ਮਹੀਨਾ ਹੋ ਗਿਆ ਲਗਾਤਾਰ ਹੀ ਜਦੋਂ ਅਨਐਮਪਲੋਇਮੈਂਟ ਰੇਟ ਥੱਲੇ ਜਾ ਰਿਹਾ ਔਰ ਘੱਟ ਲੋਕ ਨੇ ਜਿਹੜੇ ਇਸ ਵੇਲੇ ਕੰਮ ਲੱਭ ਰਹੇ ਆ, ਮਤਲਬ ਬੇਰੁਜ਼ਗਾਰ ਘੱਟ ਆ। ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਨੇ ਇਹ ਕਿਹਾ ਕਿ 26,000 ਲੋਕਾਂ ਨੇ ਲੇਬਰ ਫੋਰਸ ਚੋਂ ਬਾਹਰ ਗਏ ਆ, ਜਾਂ ਤਾਂ ਰਿਟਾਇਰ ਹੋ ਗਏ ਆ ਜਾਂ ਉਹ ਜਿਹੜੇ ਆ ਉਹਨਾਂ ਨੇ ਮਤਲਬ ਬੰਦ ਕਰ ਦਿੱਤਾ, ਇਹ ਲੱਭਣਾ ਉਹਨਾਂ ਨੂੰ ਮਿਲ ਗਈਆਂ, ਜਾਂ ਇਸ ਤਰੀਕੇ ਦੇ ਨਾਲ ਜਿਹੜਾ ਅਨਐਮਪਲੋਇਮੈਂਟ ਰੇਟ ਇਹਦੇ ਨਾਲ ਵੀ ਕਾਫੀ ਜ਼ਿਆਦਾ ਥੱਲੇ ਨੂੰ ਆਇਆ। ਔਰ ਪਿਛਲੇ 3 ਮਹੀਨੇ ਦੇ ਵਿੱਚ ਸਤੰਬਰ, ਅਕਤੂਬਰ ਤੇ ਨਵੰਬਰ ਦੇ ਵਿੱਚ ਕੈਨੇਡਾ ਨੇ 1,81,000 ਨਵੀਆਂ ਨੌਕਰੀਆਂ ਐਡ ਕੀਤੀਆਂ। ਇਹਦੇ ਤੋਂ ਪਹਿਲਾਂ ਜਿਹੜਾ ਹਾਇਰਿੰਗ ਸੀਗੀ ਜਾਂ ਬਹੁਤ ਸਾਰੀ ਜਿਹੜੀ ਉਹ ਸਲੋ ਹੋ ਗਈ ਸੀ, ਕਿਉਂਕਿ ਅਨਸਰਟਨਟੀ ਸੀਗੀ। ਉਹਦਾ ਕਾਰਨ ਸਿੱਧਾ ਹੀ ਸੀਗਾ ਕਿ ਅਮਰੀਕਾ ਦੇ ਨਾਲ ਜਿਸ ਕਿਸਮ ਦਾ ਜਿਹੜਾ ਸਬੰਧ ਇਸ ਵੇਲੇ ਚੱਲ ਰਿਹਾ ਸੀ, ਉਹਦੇ ਕਰਕੇ। ਜਿਹੜੀਆਂ ਬਹੁਤੀਆਂ ਜੌਬਸ ਐਡ ਹੋਈਆਂ ਨਵੰਬਰ ਮਹੀਨੇ ਦੇ ਵਿੱਚ, ਇਹ ਪਾਰਟ ਟਾਈਮ ਦੱਸੀਆਂ ਜਾ ਰਹੀਆਂ, ਸੋ ਇਹ ਫੁੱਲ ਟਾਈਮ ਨਹੀਂ ਆ। ਪਰ ਜਿਹੜੇ ਲੋਕ ਪਾਰਟ ਟਾਈਮ ਕੰਮ ਕਰ ਰਹੇ ਆ, ਕਿਉਂਕਿ ਉਹ ਇਸ ਕਰਕੇ ਵੀ ਜ਼ਿਆਦਾ ਲੱਭੀਆਂ ਜਾਂ ਉਹ ਕੰਮ ਕਰ ਰਹੇ ਕਿਉਂਕਿ ਫੁੱਲ ਟਾਈਮ ਲੱਭ ਨਹੀਂ ਰਹੀਆਂ ਜਾਂ ਸਟੇਬਲ ਨਹੀਂ ਜਾਂ ਉਸ ਪ੍ਰੀ ਪੈਂਡੈਮਿਕ ਲੈਵਲ ਦੇ ਉੱਤੇ ਨਹੀਂ ਆ ਰਿਹਾ। ਜਿਹੜੇ ਨੌਜਵਾਨ 15 ਤੋਂ 24 ਸਾਲਾਂ ਦੇ ਵਿੱਚ ਆ, ਉੱਥੇ ਜ਼ਿਆਦਾ ਜੌਬ ਗੇਨ ਆ। ਜਿਹੜਾ ਯੰਗ ਕੈਨੇਡੀਅਨ ਨੇ, 50,000 ਜੌਬਸ ਜਿਹੜੀਆਂ ਨਵੰਬਰ ਦੇ ਵਿੱਚ ਐਡ ਹੋਈਆਂ, ਇਹਦਾ ਮਤਲਬ 21,000 ਅਕਤੂਬਰ ਦੇ ਵਿੱਚ ਹੋਈਆਂ ਸੀ, ਜਦੋਂ ਕਿ ਪਹਿਲਾਂ 2025 ਦੇ ਵਿੱਚ ਬੜਾ ਇਹ ਔਖਾ ਸਾਲ ਮੰਨਿਆ ਜਾ ਰਿਹਾ ਸੀ। ਜਿਹੜਾ ਯੂਥ ਇੰਪਲੋਇਮੈਂਟ ਰੇਟ ਆ, ਉਹ ਇੰਪਰੂਵ ਹੋ ਰਿਹਾ ਇਸ ਵੇਲੇ। ਯੂਥ ਇੰਪਲੋਇਮੈਂਟ ਰੇਟ 55.3% ਦੇ ਉੱਤੇ ਚਲੇ ਗਿਆ ਤੇ ਜਿਹੜਾ ਜੁਲਾਈ ਦੇ ਵਿੱਚ ਸਭ ਤੋਂ ਘੱਟ ਸੀ, ਉਹਦੇ ਤੋਂ ਇਹ ਉਸ ਹਿਸਾਬ ਦੇ ਨਾਲ ਕਾਫੀ ਉੱਤੇ ਇਸ ਵੇਲੇ ਦੱਸਿਆ ਜਾ ਰਿਹਾ। ਸੋ ਬਹੁਤੇ ਜਿਹੜੇ ਬੇਰੁਜ਼ਗਾਰ ਲੋਕ ਸੀਗੇ, ਲੱਗਦਾ ਕਿ ਉਹਨਾਂ ਨੂੰ ਨੌਕਰੀਆਂ ਲੱਭ ਗਈਆਂ। ਜਿਹੜੇ ਅਨਐਮਪਲੋਇਡ ਸੀਗੇ ਅਕਤੂਬਰ ਦੇ ਵਿੱਚ, 19.6% ਨੂੰ ਨੌਕਰੀਆਂ ਨਵੰਬਰ ਦੇ ਵਿੱਚ ਲੱਭ ਪਈਆਂ ਤੇ ਰੇਟ ਜਿਹੜਾ ਇਹ ਸਲਾਈਟਲੀ ਬੈਟਰ ਦੱਸਿਆ ਜਾ ਰਿਹਾ ਪਿਛਲੇ ਸਾਲ ਨਾਲੋਂ। ਤੇ ਇਹਦੇ ਵਿੱਚੋਂ ਦੇਖਣ ਨੂੰ ਇਹ ਮਿਲਦਾ ਕਿ ਥੋੜ੍ਹਾ ਜਿਹਾ ਕੰਮ ਲੱਭਣਾ ਹੁਣ ਪਹਿਲਾਂ ਨਾਲੋਂ ਸੌਖਾ ਹੋ ਗਿਆ। ਹੁਣ ਇਹ ਵੱਖ-ਵੱਖ ਸੈਕਟਰਾਂ ਦੇ ਵਿੱਚ ਸਾਰਾ ਕੁਛ ਆ। ਜਿਹੜੀ ਹੈਲਥ ਕੇਅਰ ਤੇ ਸੋਸ਼ਲ ਅਸਿਸਟੈਂਸ ਆ, 46,000 ਤੋਂ ਜ਼ਿਆਦਾ ਨੌਕਰੀਆਂ ਇਹਦੇ। ਇਸੇ ਤਰ੍ਹਾਂ ਫੂਡ, ਅਕਮੋਡੇਸ਼ਨ, ਨੈਚੁਰਲ ਰਿਸੋਰਸਸ ਦੇ ਵਿੱਚ ਜਿਹੜੇ ਕੁਛ ਸੈਕਟਰ ਦੇ ਵਿੱਚ ਨੌਕਰੀਆਂ ਗਈਆਂ ਵੀ ਆ, ਜਿਵੇਂ ਹੋਲਸੇਲ ਤੇ ਰਿਟੇਲ ਟਰੇਡ ਆ, ਉਹਦੇ ਵਿੱਚ 34,000 ਨੌਕਰੀ ਦੱਸਦੇ ਆ ਕਿ ਜਿਹੜੀ ਗਈ ਵੀ ਹੈ। ਤੇ ਮੈਨੂਫੈਕਚਰਿੰਗ ਦਾ ਪ੍ਰੈਸ਼ਰ ਜਿਹੜਾ ਹੈਗਾ ਔਰ ਜਿਹੜੇ ਵੇਜਸ ਨੇ ਲਗਾਤਾਰ ਵੱਧ ਰਹੇ ਨੇ। ਐਵਰੇਜ ਆਵਰਲੀ ਵੇਜ ਜਿਹੜਾ ਉਹ 3.6% ਉੱਤੇ ਗਿਆ, ਜੇਕਰ ਇਹਦਾ ਮੁਕਾਬਲਾ ਪਿਛਲੇ ਸਾਲ ਨਾਲ ਕਰਕੇ ਦੇਖਦੇ ਹਾਂ। ਸੋ ਹੁਣ ਇੰਟਰਸਟ ਰੇਟ ਦੇ ਉੱਤੇ ਇਹਦਾ ਕੀ ਅਸਰ ਪੈਂਦਾ? ਸਟਰੋਂਗ ਜੌਬ ਗਰੋਥ ਜਿਹੜੀ ਆ ਡਿਲੇ ਕਰ ਸਕਦੀ ਆ ਇੰਟਰਸਟ ਰੇਟ ਨੂੰ ਤੇ ਵੇਜਸ ਜਿਹੜੇ ਵੱਧ ਰਹੇ ਆ, ਉਹਦੇ ਨਾਲ ਇਨਫਲੇਸ਼ਨ ਦਾ ਪ੍ਰੈਸ਼ਰ ਵੱਧ ਸਕਦਾ ਆ। ਲੋ ਅਨਐਮਪਲੋਇਮੈਂਟ ਦਾ ਮਤਲਬ ਇਹ ਆ ਕਿ ਇਕਨੋਮੀ ਜਿਹੜੀ ਆ ਉਹ ਬਹੁਤ ਤੇਜ਼ੀ ਦੇ ਨਾਲ ਥੱਲੇ ਨਹੀਂ ਜਾ ਰਹੀ, ਕੂਲ ਨਹੀਂ ਹੋ ਰਹੀ। ਜਿਹੜੀ ਸਟਰੋਂਗ ਲੇਬਰ ਮਾਰਕੀਟ ਜਿਹੜੀ ਆ, ਉਹਦੇ ਨਾਲ ਇਹ ਇਨਫਲੇਸ਼ਨ ਹਾਈ ਰਹਿ ਸਕਦੀ ਆ। ਬੈਂਕ ਆਫ ਕੈਨੇਡਾ ਜਿਹੜੀ ਚਾਹੁੰਦੇ ਆ ਕਿ ਕਲੀਅਰ ਸਾਈਨ ਹੋਣੇ ਚਾਹੀਦੇ ਆ ਕਿ ਜਿਹੜੀ ਇਨਫਲੇਸ਼ਨ ਆ ਉਹ ਅੰਡਰ ਕੰਟਰੋਲ ਆ। ਸੋ ਦੇਖਦੇ ਹਾਂ ਥੋੜ੍ਹੇ ਦਿਨਾਂ ਨੂੰ ਜਿਹੜਾ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਦਾ ਬਾਰੇ ਐਲਾਨ ਕਰਨਾ ਆ, ਕੱਟ ਕਰਦੇ ਆ, ਇੰਨਾ ਹੀ ਰੱਖਦੇ ਆ ਜਾਂ ਕੀ ਕਰਦੇ ਆ। ਅਗਲੀ ਗੱਲਬਾਤ ਰੀਕਾਲ ਬਾਰੇ। ਅਲਬਰਟਾ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਇਸ ਵੇਲੇ ਚੱਲ ਰਿਹਾ।
ਅਲਬਰਟਾ ਦੇ ਵਿੱਚ ਰੀਕਾਲ ਨੂੰ ਲੈ ਕੇ ਇੱਕ ਬਹੁਤ ਵੱਡਾ ਰੌਲਾ ਚੱਲ ਰਿਹਾ ਕਿ ਜਿਹੜੇ ਐਮਐਲਏ ਨੇ ਉਹਨਾਂ ਨੂੰ ਰੀਕਾਲ ਕੀਤਾ ਜਾ ਰਿਹਾ, ਇਨਕਲੂਡਿੰਗ ਡੈਨੀਅਲ ਸਮਿਥ, ਉੱਥੋਂ ਦੀ ਪ੍ਰੀਮੀਅਰ। ਇਸ ਵੇਲੇ ਗਿਣਤੀ 19 ਹੋ ਚੁੱਕੀ ਆ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਦੁਬਾਰਾ ਇਹਨਾਂ ਦੀਆਂ ਸੀਟਾਂ ਖਾਲੀ ਕਰਾ ਕੇ ਤੇ ਜਿਹੜੀਆਂ ਇਹ ਰਾਈਡਿੰਗ ਆ, ਇੱਥੇ ਵੋਟਾਂ ਦੁਬਾਰਾ ਪਵਾਈਆਂ ਜਾਣ। ਇੱਕ ਬੜਾ ਵੱਡਾ ਮਾਮਲਾ ਆ ਤੇ ਇਹਦੇ ਨਾਲ ਇਸ ਵੇਲੇ ਪੂਰੀ ਸਿਆਸਤ ਉੱਥੇ ਹਿੱਲੀ ਪਈ। ਦੋ ਪਾਰਟੀਆਂ ਨੇ ਅਲਬਰਟਾ ਦੇ ਵਿੱਚ, ਆਪਾਂ ਜਾਣਦੇ ਹਾਂ, ਇੱਕ ਜਿਹੜੀ ਪਾਰਟੀ ਉੱਥੇ UCP ਆ ਤੇ ਦੂਜੀ NDP ਆ। ਸੋ ਇਹ ਹੁਣ ਇਹਨਾਂ ਜਿਹੜੀਆਂ ਦੋਵਾਂ ਪਾਰਟੀਆਂ ਦਾ 87 ਕੁੱਲ ਸੀਟਾਂ ਨੇ, ਜਿਹੜੀਆਂ 47 ਨੇ ਉਹ ਇਹਨਾਂ ਦੇ ਕੋਲ ਨੇ, ਕੰਜ਼ਰਵੇਟਿਵ ਦੇ ਕੋਲ ਨੇ, ਤੇ 38 ਜਿਹੜੀਆਂ ਉਹ NDP ਦੇ ਕੋਲ ਨੇ ਤੇ ਦੋ ਇੰਡੀਪੈਂਡੈਂਟ ਨੇ। ਅਲਬਰਟਾ ਦੇ ਵਿੱਚ ਰੀਕਾਲ ਦਾ ਰੌਲਾ ਤੇ ਇੱਕ ਤਰ੍ਹਾਂ ਦੀ ਖਾਸ ਤੌਰ ਦੇ ਉੱਤੇ ਰਾਜਨੀਤਿਕ ਤੌਰ ਤੇ ਅਸਥਿਰਤਾ ਫੈਲੀ ਆ ਕਿ ਸ਼ਾਇਦ ਇਹ 19 ਐਮਐਲਏ ਨੂੰ ਰੀਕਾਲ ਕੀਤਾ ਗਿਆ, ਇਹ ਸੀਟਾਂ ਖਾਲੀ ਹੋ ਜਾਣੀਆਂ, ਇੱਥੇ ਵੋਟਾਂ ਦੁਬਾਰਾ ਪੈਣਗੀਆਂ, ਜਿਹੜੀ ਪ੍ਰੀਮੀਅਰ ਹੈ ਇਹਨੂੰ ਹਟਾ ਦਿੱਤਾ ਜਾਊਗਾ, ਡੈਨੀਅਲ ਸਮਿਥ ਨੂੰ। ਸਮਝਣ ਵਾਲੀ ਗੱਲ ਇਹ ਆ ਕਿ ਇਹ ਸਾਰੇ ਕੁਝ ਦਾ ਸੱਚ ਕੀ ਹੈ ਜਾਂ ਇਹ ਰੌਲੇ ਕੌਲੇ ਦੇ ਪਿੱਛੇ ਕਾਰਨ ਕੀ ਹੈ। ਦੋ ਤਿੰਨ ਮੁੱਦੇ ਬਹੁਤ ਮਹੱਤਵਪੂਰਨ ਨੇ ਇੱਥੇ। ਅਲਬਰਟਾ ਦੇ ਵਿੱਚ ਬਾਕੀ ਕੈਨੇਡਾ ਵਾਂਗੂ ਇੱਕ ਰੀਕਾਲ ਐਕਟ ਆ। ਰੀਕਾਲ ਐਕਟ ਕੀ ਕਹਿੰਦਾ ਆ ਕਿ ਜੇ ਕੋਈ ਐਮਐਲਏ, ਯਾਨੀ ਕਿ ਜਿਹੜਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਆ, ਤੁਹਾਨੂੰ ਲੱਗਦਾ ਵੀ ਉਹ ਬੰਦਾ ਕੋਈ ਵੀ ਕੰਮ ਨਹੀਂ ਕਰ ਰਿਹਾ ਚੰਗੇ ਤਰੀਕੇ ਦੇ ਨਾਲ, ਉਹਨੂੰ ਤੁਹਾਨੂੰ 4 ਸਾਲ ਉਡੀਕਣ ਦੀ ਲੋੜ ਨਹੀਂ ਆ। ਉਹਨੂੰ ਉਹਦੇ ਤੋਂ ਪਹਿਲਾਂ, ਅਗਲੀ ਜਨਰਲ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੀਕਾਲ ਕਰ ਦਿਓ। ਉਹ ਵੋਟ ਪਾ ਕੇ ਤੁਸੀਂ ਪਹਿਲਾਂ ਹੀ ਫੈਸਲਾ ਕਰ ਦਿਓ ਵੀ ਇਹਨੂੰ ਹਟਾ ਕੇ ਤੇ ਦੁਬਾਰਾ ਵੋਟਾਂ ਪਾਈਆਂ ਜਾਣ। ਇਹਦੇ ਲਈ ਚਾਹੀਦਾ ਕੀ ਆ? ਤਰੀਕਾ ਬੜਾ ਸਿੱਧਾ ਆ ਕਿ ਇੱਕ ਪਟੀਸ਼ਨ ਪਾਉਣੀ ਪੈਂਦੀ ਆ। ਪਟੀਸ਼ਨ ਨੂੰ ਇਲੈਕਸ਼ਨ ਅਲਬਰਟਾ ਫਿਰ ਅਪਰੂਵ ਕਰਦਾ ਆ। ਉਸ ਤੋਂ ਬਾਅਦ ਸਿਗਨੇਚਰ ਇਕੱਠੇ ਕੀਤੇ ਜਾਣੇ ਹੁੰਦੇ ਆ। ਉਹਦੇ ਤੋਂ ਬਾਅਦ ਫਿਰ ਇਹ ਫੈਸਲਾ ਹੋ ਜਾਂਦਾ ਕਿ ਹਾਂਜੀ ਇਹ ਜਿਹੜਾ, ਔਰ ਪਹਿਲਾ ਬਹੁਤ ਸੌਖਾ ਤਰੀਕਾ ਇੱਕ ਸਿਰਫ ਤੁਸੀਂ $500 ਨਾਲ ਐਪਲੀਕੇਸ਼ਨ ਦੇਣੀ ਆ ਤੇ ਉਹਦੇ ਤੋਂ ਬਾਅਦ ਜਿਹੜਾ ਉਹ ਰੀਜ਼ਨ ਦੇਣਾ ਆ ਇੱਕ ਪੇਜ ਦਾ ਲਿਖ ਕੇ ਤੇ ਪ੍ਰੋਸੈਸ ਸ਼ੁਰੂ ਹੋ ਜਾਂਦਾ। ਇਹਦੇ ਤੋਂ ਬਾਅਦ ਫਿਰ ਤੁਹਾਡੇ ਕੋਲ ਜਿੰਨੀਆਂ ਵੋਟਾਂ ਪਿਛਲੀ ਵਾਰੀ ਪਈਆਂ ਸੀ, ਓਨੀਆਂ ਵੋਟਾਂ ਦੇ 60% ਲੋਕ ਤੁਹਾਨੂੰ ਸਾਈਨ ਕਰਕੇ ਦੇਣ। ਜਿਹੜੇ ਪਟੀਸ਼ਨ ਪਾਉਣ ਵਾਲੇ ਨੇ ਉਹ ਫਿਰ ਘਰ ਘਰ ਜਾ ਕੇ ਜਾਂ ਜਿੱਥੇ ਵੀ ਓਨੇ ਲਿਮਟਿਡ ਦਿਨਾਂ ਦੇ ਵਿੱਚ ਜਿਹੜੇ ਹੈਗੇ ਆ 60% ਟੋਟਲ ਵੋਟ ਜਿਹੜੀਆਂ ਲਾਸਟ ਇਲੈਕਸ਼ਨ ਦੇ ਵਿੱਚ ਕਾਸਟ ਹੋਈਆਂ ਸੀ, ਜੇ ਉਹ ਵੋਟ ਪਾ ਦਿੰਦੇ ਆ ਤੇ ਦਿਨ ਤੁਹਾਡੇ ਕੋਲੇ 90 ਆ, ਉਹਦੇ ਤੋਂ ਬਾਅਦ ਇਹ ਕਹਿ ਦੇਣਗੇ ਕਿ ਹਾਂਜੀ ਰੀਕਾਲ ਹੋ ਗਿਆ, ਇਹਨੂੰ ਐਮਐਲਏ ਨੂੰ ਹਟਾ ਦਿੱਤਾ। ਪਰ ਇਹ ਇੰਨਾ ਸੌਖਾ ਨਹੀਂ ਆ, ਇਹ ਥ੍ਰੈਸ਼ੋਲਡ ਬਹੁਤ ਹਾਈ ਆ, 60% ਤੇ ਟਾਈਟ ਟਾਈਮਲਾਈਨ। ਇੰਨੇ ਸਮੇਂ ਦੇ ਵਿੱਚ ਕਦੇ ਇੰਨਾ ਸੌਖਾ ਨਹੀਂ ਆ ਕਿਸੇ ਐਮਐਲਏ ਨੂੰ ਵਾਪਸ ਕਰਨਾ। ਰੌਲਾ ਕਿਸ ਗੱਲ ਤੋਂ ਪਿਆ ਇੱਥੇ? ਰੌਲਾ ਇੱਥੇ ਇਸ ਗੱਲ ਤੋਂ ਪਿਆ, ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟੀਚਰ ਐਸੋਸੀਏਸ਼ਨ ਆ ਉਹਨੇ ਸਟ੍ਰਾਈਕ ਕਰਤੀ। ਸਟ੍ਰਾਈਕ ਕਰਨ ਤੋਂ ਬਾਅਦ ਜਿਹੜੀ ਸਰਕਾਰ ਸੀ ਉਹਨਾਂ ਨੇ ਧੱਕੇ ਨਾਲ ਸਟ੍ਰਾਈਕ ਤੋਂ ਉਹਨਾਂ ਨੂੰ ਵਾਪਸ ਬੁਲਾ ਲਿਆ।
ਕੈਨੇਡਾ ਦੇ ਵਿੱਚ ਇੱਕ ਜਿਹੜਾ ਕਲੌਜ਼ ਆ, ਇੱਕ ਸਰਕਾਰ ਦੇ ਕੋਲ ਅਧਿਕਾਰ ਦਿੱਤਾ ਗਿਆ ਵੀ ਜਦੋਂ ਕੋਈ ਬਹੁਤ ਖਤਰਨਾਕ ਸਿਚੁਏਸ਼ਨ ਲੱਗੇ, ਤੁਹਾਨੂੰ ਕੋਈ ਇਦਾਂ ਦੀ ਗੱਲ ਲੱਗਦੀ ਆ, ਉੱਥੇ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਉਹਦੇ ਤਹਿਤ ਤੁਸੀਂ ਕੋਈ ਵੀ ਹੜਤਾਲ ਕੈਂਸਲ ਕਰ ਸਕਦੇ ਆ। ਕਾਨੂੰਨ ਇਹ ਕਹਿੰਦਾ ਤੁਹਾਡੇ ਕੋਲੇ ਹੱਕ ਆ, ਯੂਨੀਅਨ ਦੇ ਕੋਲੇ, ਉਹ ਸਟ੍ਰਾਈਕ ਤੇ ਜਾ ਸਕਦੇ ਆ। ਤੁਹਾਡੀ ਸਰਕਾਰ ਨਾਲ ਨੈਗੋਸ਼ੀਏਸ਼ਨ ਹੋਊਗੀ ਜਾਂ ਕਿਸੇ ਵੀ ਆਪਣੇ EMPLOYER ਦੇ ਨਾਲ ਤੁਹਾਡੀ ਆਪਸ 'ਚ ਬਣ ਗਈ, ਫਿਰ ਸਟ੍ਰਾਈਕ ਖਤਮ ਹੁੰਦੀ ਆ। ਇੱਕ ਇਸ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਇਹਦੇ ਤਹਿਤ ਸਰਕਾਰ ਧੱਕੇ ਨਾਲ ਸਟ੍ਰਾਈਕ ਖਤਮ ਕਰ ਸਕਦੀ ਆ। ਤੁਹਾਨੂੰ ਜੇ ਸਰਕਾਰ ਨੇ ਕਹਿ ਦਿੱਤਾ ਵੀ ਕੰਮ ਤੇ ਵਾਪਸ ਆਓ, ਤੁਹਾਡੇ ਕੋਲੇ ਕੋਈ ਅਪੀਲ ਦਲੀਲ ਦਾ ਰਾਹ ਨਹੀਂ, ਨਾ ਤੁਸੀਂ ਕੋਰਟ 'ਚ ਜਾ ਸਕਦੇ ਆ। 5 ਸਾਲਾਂ ਲਈ ਤੁਸੀਂ ਉੱਥੇ ਰੁਕ ਗਏ। ਪਰ ਇਸ ਕਲੌਜ਼ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਹੈ ਜਾਂ ਬਹੁਤ ਖਾਸ ਜਦੋਂ ਕੋਈ ਸਿਚੁਏਸ਼ਨ ਹੋਵੇ ਉਹਦੇ 'ਚ। ਡੇਨੀਅਲ ਸਮਿਥ ਨੇ, ਅਲਬਰਟਾ ਦੇ ਪ੍ਰੀਮੀਅਰ ਨੇ ਇਸ ਕਲੌਜ਼ ਦੀ ਵਰਤੋਂ ਕਰਕੇ ਸਾਰੇ ਦੇ ਸਾਰੇ ਟੀਚਰ ਧੱਕੇ ਨਾਲ ਕੰਮ ਦੇ ਉੱਤੇ ਸੱਦ ਦਿੱਤੇ। ਹੁਣ ਉਹਨਾਂ ਸਾਰਿਆਂ ਨੇ ਜਾਂ ਉਹਨਾਂ ਨੇ ਜਾਂ ਜਿਹੜੇ ਲੋਕ ਇਸ ਵੇਲੇ ਨਾਖੁਸ਼ ਆ, ਇਹ ਸਾਰੇ ਕੁਝ ਤੋਂ ਗੁੱਸੇ ਨੇ ਵੀ ਸਰਕਾਰ ਨੇ ਤਾਂ ਧੱਕਾ ਕੀਤਾ, ਸਾਡੇ ਜਿਹੜੇ ਮੁੱਢਲੇ ਅਧਿਕਾਰਾਂ ਦੇ ਉੱਤੇ ਹਮਲਾ ਕਰ ਦਿੱਤਾ, ਐਡੀ ਕੀ ਲੋੜ ਸੀ ਵੀ ਧੱਕੇ ਨਾਲ। ਟੀਚਰ ਇਹੀ ਕਹਿ ਰਿਹਾ ਵੀ ਕਲਾਸ ਦਾ ਸਾਈਜ਼ ਛੋਟਾ ਕਰੋ, ਵੀ ਇੰਨੇ ਨਿਆਣੇ ਇੱਕ ਕਲਾਸ ਦੇ ਵਿੱਚ ਬਿਠਾਏ ਆ, ਪੜ੍ਹਾਈ ਨਹੀਂ ਹੁੰਦਾ, ਨਾ ਸਾਡੀਆਂ ਤਨਖਾਹਾਂ, ਨਾ ਸਾਡੇ ਹੋਰ ਗੱਲਾਂ ਆ। ਸਰਕਾਰ ਨੇ ਉਹ ਸਾਰਾ ਕੁਝ ਨੂੰ ਸੁਣਨ ਦੀ ਬਜਾਏ ਉਹਨਾਂ ਦੇ ਨਾਲ ਧੱਕਾ ਕਰ ਦਿੱਤਾ। ਹੁਣ ਇੱਕ ਤੋਂ ਬਾਅਦ ਇੱਕ ਕਰਕੇ ਹੁਣ ਤੱਕ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, 19 ਐਮਐਲਏਆਂ ਦੀ ਰੀਕਾਲ ਸੰਬੰਧੀ ਜਾਂ ਤਾਂ ਉਹਨਾਂ ਨੂੰ ਅਪਰੂਵ ਕਰਤਾ ਹੈ ਜਾਂ ਉਧਰਲੇ ਪਾਸੇ ਚਲੇ ਗਿਆ, ਪਰ ਇਹ ਪ੍ਰੋਸੈਸ ਬਹੁਤ ਲੰਬਾ ਆ। ਮਤਲਬ ਇੱਕ ਤਰੀਕੇ ਦੇ ਨਾਲ ਇਹ ਸਿੰਬੋਲਿਕਲੀ ਤਾਂ ਬਹੁਤ ਔਖੀ ਗੱਲ ਆ ਕਿ ਵੱਡੀ ਸਰਕਾਰ ਦੇ ਵਿੱਚੋਂ ਜਿਨ੍ਹਾਂ ਦੇ ਹੈਗੇ ਨੇ 47 ਨੇ, 47 ਦੇ ਵਿੱਚੋਂ ਤੁਸੀਂ 19 ਨੂੰ ਰੀਕਾਲ ਕਰਨ ਲੱਗ ਪਏ ਆ, ਇਨਕਲੂਡਿੰਗ ਡੇਨੀਅਲ ਸਮਿਥ, ਵੀ ਇਹ ਤਾਂ ਸਾਡੇ ਨਾਲ ਹੈ ਹੀ ਨਹੀਂ ਜੀ, ਸਾਡੇ ਨਾਲ ਸਾਨੂੰ ਲੱਗਦਾ ਹੀ ਨਹੀਂ ਕਿ ਸਾਡੇ ਲਈ ਇਹ ਖੜਨ ਵਾਲੇ ਆ। ਹੁਣ ਇਹ 60 ਦਿਨਾਂ ਦੇ ਵਿੱਚ, 90 ਦਿਨਾਂ ਦੇ ਵਿੱਚ 60% ਲੋਕ ਜੇ ਸਾਈਨ ਕਰ ਦਿੰਦੇ ਆ ਕਿਸੇ ਹਲਕੇ ਦੇ ਵਿੱਚੋਂ, ਤਾਂ ਫਿਰ 60% ਜਿਹੜੀ ਲਾਸਟ ਇਲੈਕਸ਼ਨ ਦੇ ਵੋਟਰਸ ਨੇ 90 ਦਿਨਾਂ ਦੇ ਵਿੱਚ ਕਰ ਦਿੰਦੇ ਆ, ਤਾਂ ਉਸ ਐਮਐਲਏ ਨੂੰ ਰੀਕਾਲ ਕਰ ਲਿਆ ਜਾਊਗਾ, ਉਹਨੂੰ ਉੱਥੋਂ ਉਹਦੇ ਅਹੁਦੇ ਤੋਂ ਹਟਾ ਦਿੱਤਾ ਜਾਊਗਾ, ਉੱਥੇ ਦੁਬਾਰਾ ਵੋਟਾਂ ਪੈ ਜਾਣਗੀਆਂ। ਆਮ ਤੌਰ ਦੇ ਉੱਤੇ ਇਦਾਂ ਹੁੰਦਾ ਨਹੀਂ, ਪਰ ਜਿਹੜੀ ਜੇਸਨ ਕੇਨੀ ਹੈ, 2019 ਦੇ ਵਿੱਚ ਜੇਸਨ ਕੇਨੀ ਨੇ ਇਹ ਜਿਹੜਾ ਰੀਕਾਲ ਵਾਲਾ ਕਾਨੂੰਨ ਇਸ ਤਰੀਕੇ ਨਾਲ ਕੀਤਾ ਸੀ, ਨਿਯਮ ਬਦਲੇ ਸੀਗੇ। ਅੱਜ ਜੇਸਨ ਕੇਨੀ ਨੇ ਜਿਹੜਾ ਬਿਆਨ ਦਿੱਤਾ ਆ, ਉਹ ਕਹਿੰਦੇ ਅਸੀਂ ਇਸ ਕੰਮ ਨੂੰ ਨਹੀਂ ਸੀ ਬਣਾਇਆ, ਇਹ ਮਿਸਯੂਜ਼ ਹੋ ਰਿਹਾ ਵੀ ਕੋਈ ਮਾੜੀ ਮੋਟੀ ਗੱਲ ਦੇ ਲਈ ਵੀ ਤੁਹਾਡੀ ਜੇਕਰ ਸਰਕਾਰ ਦੇ ਨਾਲ ਨਹੀਂ ਬਣਦੀ ਤੇ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ ਰੀਕਾਲ ਕਰਨ ਲੱਗ ਜਾਓਗੇ। ਇਸ ਗੱਲ ਲਈ ਨਹੀਂ ਸੀ ਬਣਿਆ ਇਹ ਵੀ ਇਹਦੀ ਗਲਤ ਵਰਤੋਂ ਕੀਤੀ ਜਾ ਰਹੀ ਆ। ਇਹ ਇੱਕ ਰਾਜਨੀਤਿਕ ਹਥਿਆਰ ਨਹੀਂ ਸੀ, ਪੋਲੀਟੀਕਲ ਵੈਪਨ ਨਹੀਂ ਆ ਕਿ ਤੁਸੀਂ ਦੂਜੀ ਪਾਰਟੀ ਦੇ ਵਿਰੁੱਧ ਵਰਤ ਕੇ ਤੇ ਉਹਨਾਂ ਨੂੰ ਕਹੋ ਤੁਸੀਂ ਵਾਪਸ ਆ ਜਾਓ। ਵੋਟਰ ਜਿਹੜੇ ਨੇ ਉਹ ਕਿ ਤੁਹਾਡੇ ਕੋਲ ਚਾਂਸ ਹੈਗਾ, ਮਾੜੀ ਆ ਸਰਕਾਰ ਇਹ ਯੂਸੀਪੀ ਦੀ, ਇਹਨਾਂ ਨੂੰ ਬਦਲ ਦਿਓ। ਆ ਵੋਟਾਂ ਤੇ ਆਈਆਂ ਲਓ 4 ਸਾਲ ਬਾਅਦ ਤੇ ਤੁਸੀਂ ਵੇਟ ਕਰ ਲਓ, ਉਸ ਤੋਂ ਬਾਅਦ ਤੁਹਾਡੇ ਕੋਲੇ ਸਮਾਂ ਹੈਗਾ ਆ, ਤੁਸੀਂ ਬਦਲ ਸਕਦੇ ਆ ਇਹਨਾਂ ਨੂੰ। ਵਿੱਚ ਜਿਹੜਾ ਰੀਕਾਲ ਕਰਨਾ ਉਹ ਕਿਤੇ ਬਹੁਤ ਵੱਡੀ ਕੋਈ ਗੱਲ ਹੋ ਜਾਵੇ ਉਸ ਵੇਲੇ ਕੀਤੇ ਜਾਂਦਾ। ਧੱਕਾ ਦੋਵਾਂ ਪਾਸਿਆਂ ਨੇ ਕੀਤਾ।
ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਪ੍ਰੀਮੀਅਰ ਨੇ ਵਰਤ ਲਿਆ, ਉਹ ਵੀ ਮਾੜਾ ਕੀਤਾ, ਟੀਚਰਾਂ ਦੇ ਨਾਲ ਗੱਲ ਕੀਤੀ ਜਾ ਸਕਦੀ ਸੀ। ਤੇ ਹੁਣ ਜਿਹੜੇ ਲੋਕ ਇੱਕ ਇੱਕ ਕਰਕੇ 19 ਤੱਕ ਗਿਣਤੀ ਪਹੁੰਚ ਗਈ, ਕਿਉਂਕਿ ਰੀਕਾਲ ਸਕਸੈਸਫੁਲ ਨਹੀਂ ਹੋਣੀ। ਇਹ ਬਹੁਤ ਹਿਸਟੋਰਿਕ ਚੀਜ਼ ਹੋਊਗੀ ਜੇ ਕੋਈ ਇੱਕ ਅੱਧੀ ਕਾਲ ਜਿਹੜੀ ਇੱਥੇ UCP ਦੇ MLA ਵਾਪਸ ਆ ਜਾਂਦੇ ਆ। ਰੀਕਾਲ ਪਟੀਸ਼ਨ ਜਿਹੜੀਆਂ ਹੋ ਰਹੀਆਂ, ਦੋਵਾਂ ਪਾਸਿਆਂ ਦੀ ਇੱਕ ਜਿਹੜੀ ਅਨਿਸ਼ਚਿਤਤਾ ਆ ਉਹ ਇਸ ਵੇਲੇ ਬਣੀ ਆ, ਪਰ ਥੋੜ੍ਹਾ ਜਿਹਾ ਰਾਜਨੀਤਿਕ ਮਾਹੌਲ ਉੱਥੇ ਦਾ, ਅਲਬਰਟਾ ਦਾ, ਇਸ ਵੇਲੇ ਬਦਲ ਰਿਹਾ। ਅਗਲੀ ਗੱਲਬਾਤ, ਜਿਹੜਾ ਟਰੈਵਲ ਕਰ ਰਹੇ ਆ ਲੋਕ ਕੈਨੇਡਾ ਤੋਂ ਅਮਰੀਕਾ ਵੱਲ ਨੂੰ, 9ਵਾਂ ਮਹੀਨਾ ਲਗਾਤਾਰ ਹੋ ਗਿਆ ਕਿ ਟਰੈਵਲ ਜਿਹੜਾ ਉਹ ਘਟ ਰਿਹਾ ਆ। ਬਾਈ ਏਅਰ ਟਰੈਵਲ ਜਿਹੜਾ ਅਮਰੀਕਾ ਨੂੰ, ਲੋਕ ਕੈਨੇਡਾ ਦੇ ਵਿੱਚ ਬਹੁਤ ਟਰੈਵਲ ਕਰ ਰਹੇ ਆ, ਮਤਲਬ ਇੱਧਰ ਕੈਨੇਡਾ 'ਚ ਟਰੈਵਲ ਵੱਧ ਗਿਆ, ਲੋਕ ਵਿਦਇਨ ਕੰਟਰੀ ਟਰੈਵਲ ਕਰਨਾ ਉਹਨਾਂ ਨੇ ਵਧਾ ਦਿੱਤਾ। ਔਰ ਇਹ ਅਸੀਂ ਖਬਰ ਲਗਭਗ ਪਿਛਲੇ 9 ਮਹੀਨਿਆਂ ਤੋਂ ਕਰਦੇ ਆਏ ਹਾਂ। ਹੁਣ ਇਹਦਾ ਖਬਰ ਦਾ ਦੂਜਾ ਪੱਖ ਇਹ ਸਾਹਮਣੇ ਆ ਰਿਹਾ ਕਿ 10ਵਾਂ ਮਹੀਨਾ ਲਗਾਤਾਰ ਹੋ ਗਿਆ, ਬਾਰਡਰ ਕ੍ਰਾਸਿੰਗ ਜਿਹੜੀ ਕਾਰਾਂ ਨਾਲ ਲੋਕ ਅਮਰੀਕਾ ਜਾਂਦੇ ਸੀ, ਉਹਨਾਂ ਦੀ ਗਿਣਤੀ ਘਟ ਗਈ ਆ। ਉਹਨਾਂ ਦੀ ਗਿਣਤੀ ਘਟਣੀ ਤਾਂ ਸਿੱਧੀ ਆ, ਪੋਲੀਟੀਕਲ ਟੈਨਸ਼ਨ ਆ ਇਸ ਵੇਲੇ। ਆਪਾਂ ਸਾਰੇ ਜਾਣਦੇ ਹਾਂ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਅੱਜ ਮੀਟਿੰਗ ਹੋ ਰਹੀ ਹੈ। ਇਹ ਤੋਂ ਪਹਿਲਾਂ ਤਾਂ ਸਾਰੀਆਂ ਗੱਲਾਂ ਬਾਤਾਂ ਬੰਦ ਹੋ ਗਈਆਂ ਸੀ, ਖਾਸ ਤੌਰ ਦੇ ਉੱਤੇ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਹਿ ਦਿੱਤਾ ਸੀ ਕਿ ਕੈਨੇਡਾ ਨੂੰ 51ਵੀਂ ਸਟੇਟ ਬਣਾ ਲੈਣਾ, ਲੋਕ ਗੁੱਸਾ ਖਾ ਗਏ, ਲੋਕਾਂ ਨੇ ਉੱਧਰ ਜਾਣਾ ਹੀ ਬੰਦ ਕਰ ਦਿੱਤਾ, ਜਾਂਦੇ ਨਹੀਂ ਆ। ਤੇ ਹੁਣ ਉਹਦੇ ਨਾਲ ਹੋ ਕੀ ਰਿਹਾ, ਜਿਹੜੀ ਅਮਰੀਕਾ ਦੀ ਇਕਨੋਮੀ ਆ ਉਹਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ। ਅਮਰੀਕਾ ਦੀ ਇਕਨੋਮੀ ਬਹੁਤ ਵੱਡੀ ਆ, ਐਡੀ ਵੱਡੀ ਇਕਨੋਮੀ ਦੇ ਉੱਤੇ ਕੋਈ ਐਡਾ ਅਸਰ ਨਹੀਂ ਪੈਂਦਾ, ਪਰ ਜਿਹੜੀਆਂ ਆਹ ਨਾਲ ਨਾਲ ਨੇ ਇਹਦੇ ਆਪਣੇ ਬਾਰਡਰ ਦੇ, ਬੈਲਿੰਗਮ ਆ, ਸੋਮਸ ਆ, ਬਲੇਨ ਆ ਜਾਂ ਪੋਰਟ ਰਾਬਰਟਸ ਆ, ਇਹਨਾਂ ਦੇ ਉੱਤੇ ਜਿਹੜਾ ਇਹਨਾਂ ਦਾ ਸਾਰਾ ਕਾਰੋਬਾਰ ਸੀ ਉਹ ਕੈਨੇਡੀਅਨ ਕਸਟਮਰ ਦੇ ਉੱਤੇ ਖੜਾ ਸੀ। ਹੁਣ ਇਹ ਜਾ ਨਹੀਂ ਰਹੇ ਉੱਧਰ ਤੇ ਉੱਥੇ ਬਹੁਤ ਮਾੜਾ ਅਸਰ ਪੈ ਰਿਹਾ। ਔਰ ਫਾਈਨੈਂਸ਼ੀਅਲੀ, ਕਿਉਂਕਿ ਉਹ ਬੜੇ ਲੰਬੇ ਸਮੇਂ ਤੋਂ ਕ੍ਰਾਈਸਿਸ ਦੇ ਵਿੱਚ ਹੀ ਨੇ, ਪਿਛਲੇ 5-6 ਸਾਲਾਂ ਤੋਂ। ਪਹਿਲਾਂ ਇਹਦੇ ਕੋਵਿਡ ਕਰਕੇ ਸੀਗਾ, ਕੋਵਿਡ ਥੋੜ੍ਹਾ ਜਿਹਾ ਠੀਕ ਹੋਇਆ ਤਾਂ ਹੁਣ ਆਹ ਜਿਹੜੀ ਟੈਨਸ਼ਨ ਆ ਉਹਨਾਂ ਦੇ ਉੱਤੇ ਪੈ ਗਈ। ਇੱਕ ਤਾਂ ਗਾਹਕ ਘਟ ਗਿਆ ਉੱਥੇ, ਕਸਟਮਰ ਹੈ ਨਹੀਂ, ਸੇਲ ਘਟ ਗਈ। ਤੀਜਾ ਪਿੱਛੋਂ ਆਰਥਿਕ ਪ੍ਰੈਸ਼ਰ ਬਹੁਤ ਜ਼ਿਆਦਾ ਆ। ਸੋ ਬੈਲਿੰਗਮ ਚੈਂਬਰ ਆਫ ਕਾਮਰਸ ਨੇ ਕਿਹਾ ਆ ਕਿ ਜਿਹੜੀ ਇਨਫਲੇਸ਼ਨ ਆ ਦੋਵਾਂ ਪਾਸਿਆਂ ਤੋਂ ਉਹਨੇ ਲੋਕਾਂ ਨੂੰ ਸਕੁਈਜ਼ ਕਰ ਦਿੱਤੇ ਉਹਨਾਂ ਦੇ ਬਜਟ। ਉਹ ਕਹਿੰਦੇ ਜਿਹੜੇ ਕੈਨੇਡੀਅਨ ਸ਼ਾਪਰ ਸਾਡੇ ਚਲੇ ਗਏ, ਉਹਦੇ ਨਾਲ ਅਮਰੀਕਾ ਨੂੰ ਡਬਲ ਹਿੱਟ ਹੋਇਆ ਆ। ਹੁਣ ਇਹ ਹੋ ਰਿਹਾ ਆ, ਲੋਕ ਜਿਹੜੇ ਉੱਥੋਂ ਦਾ ਜਿੰਨੇ ਬਿਜ਼ਨਸ ਨੇ ਉਹ ਹਾਇਰ ਨਹੀਂ ਕਰ ਰਹੇ ਬੰਦੇ, ਹਾਇਰ ਕਰਨ ਤੋਂ ਡਰ ਰਹੇ ਆ। ਉਹ ਆਪਣੇ ਜੇ ਕਿਸੇ ਨੇ ਬਿਜ਼ਨਸ ਨੂੰ ਐਕਸਪੈਂਡ ਕਰਨਾ, ਐਕਸਪੈਂਡ ਨਹੀਂ ਕਰ ਰਹੇ, ਉੱਥੋਂ ਡਰ ਰਹੇ ਆ। ਉਹਨਾਂ ਨੂੰ ਅਨਸਰਟਨਟੀ ਲੱਗਦੀ ਕਿ ਸਾਡਾ ਫਿਊਚਰ ਕਿਸ ਤਰੀਕੇ ਦਾ ਹੋਣਾ। ਸੋ ਪ੍ਰੋਬਲਮ ਇਹ ਆ ਕਿ 6 ਸਾਲਾਂ ਤੋਂ ਲਗਭਗ ਆਹੀ ਹਾਲਾਤ ਚੱਲ ਰਹੀ ਆ, ਹਾਲਾਂਕਿ ਐਡੇ ਵੱਡੇ ਪੱਧਰ ਦੇ ਉੱਤੇ ਲੇ ਆਫਸ ਨਹੀਂ ਹੋਈਆਂ ਉੱਥੇ, ਪਰ ਗਰੋਥ ਵੀ ਨਹੀਂ ਹੋਈ। ਅਮਰੀਕਾ ਦੇ ਬਾਰਡਰ ਟਾਊਨ ਜਿਹੜੇ ਰਿਪੋਰਟ ਕਰ ਰਹੇ ਨੇ, ਕੋਈ ਇਦਾਂ ਦੀ ਗੱਲ ਨਹੀਂ, ਪਰ ਜੌਬ ਗਰੋਥ ਜਿਹੜੀ ਬਹੁਤ ਘਟ ਗਈ ਆ, ਬਿਜ਼ਨਸ ਕੌਨਫੀਡੈਂਸ ਬਹੁਤ ਥੱਲੇ ਚਲੇ ਗਿਆ।
ਰਿਕਵਰੀ ਜਿਹੜੀ ਆ ਉਹ ਨਹੀਂ ਹੋਣੀ। ਜੇ ਅੱਜ ਵੀ ਸਰਕਾਰ ਕਰ ਦੇਵੇ, ਟੈਰਿਫ ਹਟਾ ਦੇਵੇ, ਸਾਰਾ ਕੁਝ ਠੀਕ ਹੋ ਜਾਵੇ, ਮਸਲਾ ਅੱਜ ਨਹੀਂ ਹੱਲ ਹੋਣਾ। ਵੀ ਜੇ ਅੱਜ ਵੀ ਸਾਰਾ ਕੁਝ ਇਹ ਹਟ ਜਾਵੇ, ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਤਣਾਅ ਆ ਉਹ ਠੀਕ ਹੋ ਜਾਵੇ, ਜੇ ਪੋਲੀਟੀਕਲ ਟੈਂਸ਼ਨ ਘਟ ਵੀ ਜਾਂਦੀ ਆ, ਤਾਂ ਜਿਹੜਾ ਚੈਂਬਰ ਆਫ ਕਾਮਰਸ ਆ ਉਹ ਕਹਿੰਦੇ ਇੱਕਦਮ ਕੈਨੇਡੀਅਨ ਹੈਬਿਟਸ ਨਹੀਂ ਚੇਂਜ ਹੋਣੀਆਂ ਵੀ ਉਹਨਾਂ ਨੇ ਇੱਕਦਮ ਇੱਧਰਲੇ ਪਾਸੇ ਨਹੀਂ ਆਉਣਾ ਸ਼ੁਰੂ ਕਰ ਦੇਣਾ, ਕਿਉਂਕਿ ਲੋਕਾਂ ਦਾ ਟਰਸਟ ਦਾ ਰੌਲਾ ਆ ਅਸਲ ਦੇ ਵਿੱਚ, ਪਾਲਿਸੀ ਚੇਂਜ ਦਾ ਰੌਲਾ ਨਹੀਂ ਹੈ ਇੱਥੇ। ਸੋ ਵੱਡਾ ਜਿਹੜਾ ਮਾਰਕੀਟਿੰਗ ਪੁਸ਼ ਆ, ਉਹਦੇ ਨਾਲ ਇਹ ਪ੍ਰੋਬਲਮ ਸੋਲਵ ਹੋ ਸਕਦੀ ਆ। ਅਮਰੀਕਾ ਬਾਰਡਰ ਟਾਊਨਸ ਜਿਹੜੇ ਨੇ ਉਹ ਕਹਿੰਦੇ ਆ ਕਿ ਅਸੀਂ ਕੋਈ ਵੀ ਕੋਈ ਪ੍ਰਮੋਸ਼ਨ ਐਡਾਂ ਕਰਕੇ ਜਾਂ ਕੈਂਪੇਨ ਕਰਕੇ ਕਿ ਭਾਈ ਕੈਨੇਡੀਅਨ ਇੱਧਰਲੇ ਪਾਸੇ ਆ ਜਾਣ, ਨਹੀਂ ਆਉਂਦਾ। ਸੋ ਕਹਿੰਦੇ ਸਾਨੂੰ ਇਹ ਜੈਨੂਅਨ ਲੱਗਦਾ, ਇਹਦਾ ਹੱਲ ਕੋਈ ਨਾ ਕੋਈ ਹੋਣਾ ਚਾਹੀਦਾ ਆ। ਟ੍ਰੈਂਡ ਜਿਹੜਾ ਏਅਰ ਟਰੈਵਲ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਕੈਨੇਡਾ ਦਾ ਅਮਰੀਕਾ ਨੂੰ ਘਟਿਆ ਆ, ਕੈਨੇਡਾ ਦਾ ਕੈਨੇਡਾ ਦੇ ਵਿੱਚ ਜਿਹੜਾ ਵਧਿਆ ਆ। ਲੈਂਡ ਕ੍ਰਾਸਿੰਗ ਜਿਹੜੀ ਬ੍ਰਿਟਿਸ਼ ਕੋਲੰਬੀਆ ਤੋਂ ਉੱਧਰਲੇ ਪਾਸੇ ਜਾਣ ਵਾਲੀ ਇਕੱਲੇ ਨਵੰਬਰ ਦੇ ਵਿੱਚ 38% ਘਟੀ ਆ। ਵਿਦਨ ਕੈਨੇਡਾ ਚਾਹੇ ਉਹ ਫਲਾਈਟ ਆ ਤੇ ਉਹ ਸਾਰਾ ਕੁਝ ਵਧ ਗਿਆ। ਲੋਕ ਡੋਮੈਸਟਿਕ ਇਹਨੂੰ ਪ੍ਰੈਫਰ ਕਰ ਰਹੇ ਆ, ਲੋਕਲ ਇੱਥੇ ਰਹਿਣਾ ਤੇ ਉਹਦੇ ਵਿੱਚ ਫਿਰਨਾ ਤੁਰਨਾ ਲੋਕਾਂ ਨੂੰ ਜ਼ਿਆਦਾ ਪਸੰਦ ਲੱਗ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।